ਖੰਨਾ ਪੁਲਿਸ ਨੇ ਪਿੰਡ ਚੱਕ ਲੋਹਟ, ਤਹਿਸੀਲ ਸਮਰਾਲਾ ਵਿਖੇ ਦਿਨ ਦਿਹਾੜੇ ਘਰ ਅੰਦਰ ਵੜ ਕੇ ਗੋਲੀਆਂ ਚਲਾਉਣ ਵਾਲੇ ਨਾਮਾਲੂਮ ਵਿਅਕਤੀਆਂ ਨੂੰ 2 ਦਿਨਾਂ ਵਿੱਚ ਟਰੇਸ ਕੀਤਾ। 10 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋ ਪਿਸਟਲ 30 ਬੋਰ ਦੇ, ਇੱਕ ਪਿਸਟਲ 32 ਬੋਰ, ਚਾਰ ਮੈਗਜ਼ੀਨ 30 ਬੋਰ, ਇੱਕ ਮੈਗਜ਼ੀਨ 32 ਬੋਰ, 41 ਜਿੰਦਾ ਕਾਰਤੂਸ 30 ਬੋਰ ਦੇ ਅਤੇ ਇੱਕ ਕਾਰ ਮਾਰਕਾ ਅਲਟੋ ਬਰਾਮਦ ਕੀਤੀ ਗਈ। ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝਾ ਕੀਤੀ।
ਜੁਲਾਈ ਨੂੰ ਸਵੇਰੇ ਚੱਕ ਲੋਹਟ ਪਿੰਡ ਮਾਛੀਵਾੜਾ ਸਾਹਿਬ ਦੇ ਵਿੱਚ ਪੈਂਦਾ ਹੈਗਾ। ਉੱਥੇ ਇੱਕ ਘਰੇ ਵੜ ਕੇ ਕੁਝ ਲੋਕਾਂ ਨੇ ਜਸਪ੍ਰੀਤ ਨਾਂ ਦੇ ਪਰਸਨ ਦੇ ਉੱਪਰ ਫਾਇਰਿੰਗ ਕੀਤੀ ਸੀਗੀ। ਉਹਦੇ ਅੰਡਰ ਫਿਰ FIR ਦਰਜ ਕੀਤੀ ਗਈ। ਇਨੀਸ਼ੀਅਲੀ ਜੋ ਫੈਮਿਲੀ ਹੈ, ਉਹਨਾਂ ਨੇ ਆਪਣਾ ਇੱਕ ਪਾਰਿਵਾਰਿਕ ਵਿਵਾਦ ਇੱਕ ਕੰਧ ਨੂੰ ਲੈ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਅਗੇਂਸਟ ਹੀ ਇਲਜ਼ਾਮ ਲਾਏ ਸੀਗੇ ਤੇ ਫਿਰ ਉਹਨਾਂ ਨੂੰ ਵੀ ਅਰੈਸਟ ਕਰਕੇ ਫਿਰ ਪੁੱਛਗਿੱਛ ਕੀਤੀ ਗਈ। ਤੇ ਉਦੋਂ ਬਾਅਦ ਜਦੋਂ ਪੁਲਿਸ ਨੇ ਜੋ CCTV cameras ਨੂੰ ਚੈੱਕ ਕਰਦੇ ਹੋਏ, ਕਿਉਂਕਿ ਗੱਡੀ ਦੇ ਵਿੱਚ ਚਾਰ ਪਰਸਨ ਲੱਗਦੇ ਸੀਗੇ ਇਨੀਸ਼ੀਅਲੀ, ਉਹਨਾਂ ਦੀ ਟ੍ਰੇਲ ਕਰਦੇ ਕਰਦੇ ਜੋ CIA ਦੀ ਟੀਮ ਹੈ, SPD ਸਾਹਿਬ ਦੇ ਅੰਡਰ ਚਾਰ ਟੀਮਸ, ਵੱਖਰੀ ਵੱਖਰੀ ਟੀਮਸ ਬਣਾਈ ਗਈਆਂ ਸੀਗੀਆਂ, ਜਿਨ੍ਹਾਂ ਦੀ ਅਗਵਾਈ DSP Tarlochan ਤੇ DSP D ਕਰ ਰਹੇ ਸੀਗੇ। ਤੇ ਸਾਰੀ ਕੀ ਸਾਰੀ ਟੀਮਸ ਆਪਣਾ ਇਹ CCTV ਨੂੰ ਚੈੱਕ ਕਰਦੇ ਹੋਏ ਫਗਵਾੜਾ ਤੱਕ ਪਹੁੰਚੀ ਤੇ ਉਦੋਂ ਬਾਅਦ ਫਿਰ ਪਤਾ ਲੱਗਿਆ ਕਿ ਜੋ ਐਕਚੁਅਲ ਸ਼ੂਟਰਸ ਸੀਗੇ ਤੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀਗਾ, ਉਹ ਕੌਣ ਸੀਗੇ। ਤੇ ਉੱਥੋਂ ਸਾਨੂੰ ਗੱਡੀ ਟਰੇਸ ਹੋਈ। ਗੱਡੀ ਟਰੇਸ ਹੋਣ ਦੇ ਸਾਥ ਹੀ ਫਿਰ ਇੱਕ ਪਰਸਨ ਸਲੀਮ ਨਾਮ ਕਾ ਜੋ ਅਕਿਊਜ਼ਡ ਹੈ ਇਹਦੇ ਵਿੱਚ, ਉਹਨੂੰ ਅਰੈਸਟ ਕੀਤਾ ਗਿਆ। ਉਹਦੇ ਘਰੋਂ ਉਹਦੀ ਵਾਈਫ ਦੇ ਕੋਲੋਂ ਵੀ ਇੱਕ ਵੈਪਨ ਰਿਕਵਰ ਹੋਇਆ, ਉਹਦੇ ਬ੍ਰਦਰ ਦੇ ਕੋਲੋਂ ਵੀ ਕੁਝ ਕਾਰਤੂਸ ਵਗੈਰਾ ਰਿਕਵਰ ਹੋਏ। ਉਹਦੇ ਨਾਲ ਨਾਲ ਹੀ ਜੋ ਇਹ ਸਲੀਮ ਅਕਿਊਜ਼ਡ ਹੈਗਾ, ਇੱਕ ਜਸਵਿੰਦਰ ਨਾਮ ਕੇ ਪਰਸਨ ਦੇ ਘਰੇ, ਜਿਹਨੇ ਇਹਨੂੰ ਪਨਾਹ ਦਿੱਤੀ ਸੀਗੀ, ਉਹਦੇ ਘਰੇ ਮਿਲਾ। ਤੇ ਜਦੋਂ ਆ ਅਰੈਸਟ ਸਾਡੀਆਂ ਹੋਈਆਂ, ਉਦੋਂ ਬਾਅਦ ਫਿਰ ਪੂਰਾ ਕਾ ਪੂਰਾ ਜੋ ਵਜ੍ਹਾ ਇਨਸੀਡੈਂਟ ਸੀਗਾ, ਜੋ ਵਜ੍ਹਾ ਵਾਰਦਾਤ ਸੀਗਾ, ਉਹ ਪਤਾ ਲੱਗਿਆ ਕਿ ਸਲੀਮ ਨੇ ਸਾਨੂੰ ਦੱਸਿਆ ਕਿ ਇੱਕ ਸਾਬੀ ਨਾਮ ਕਾ ਪਰਸਨ ਹੈ ਜਿਹਦੇ ਪਿਛੋਕੜ ਨਵਾਂ ਸ਼ਹਿਰ ਦੀ ਹੈ, ਉਹ US ਦੇ ਵਿੱਚ ਰਹਿੰਦਾ ਹੈ। ਉਹਦੇ ਨਾਲ ਇੱਕ ਗਿੰਦਾ ਨਾਂ ਦਾ ਪਰਸਨ ਉਹਦੇ ਨਾਲ ਪਹਿਲਾਂ ਰਹਿੰਦਾ ਸੀਗਾ, ਇੱਕ ਸਨੀ। ਤੋਂ ਜੋ ਜਸਪ੍ਰੀਤ ਜਿਹਦੇ ਉੱਪਰ 29 ਜੁਲਾਈ ਨੂੰ ਫਾਇਰਿੰਗ ਹੋਈ ਸੀਗੀ, ਉਹਦਾ ਬ੍ਰਦਰ ਸਨੀ ਹੈਗਾ। ਉਹਦੇ ਨਾਲ ਸਾਬੀ ਦੀ ਕੁਝ ਅਣਬਣ ਉਹਦੀ ਵਾਈਫ ਨੂੰ ਲੈ ਕੇ ਕੁਝ ਹੋ ਗਈ ਸੀਗੀ। ਉਹ ਰੰਜਿਸ਼ ਨੂੰ ਕਰਕੇ ਸਾਬੀ ਨੇ ਸਨੀ ਦੇ ਪਰਿਵਾਰ ਦੇ ਉੱਪਰ ਫਾਇਰਿੰਗ ਨੂੰ ਅੰਜਾਮ ਦਿੱਤਾ। ਤੇ ਉਸ ਤੋਂ ਬਾਅਦ ਫਿਰ ਟੈਕਨੀਕਲੀ ਸਾਰੇ ਕੇ ਸਾਰੇ ਕੜੀ ਤੋਂ ਕੜੀ ਜੋੜਦੇ ਹੋਏ ਜੋ ਸਾਡੀ ਟੀਮਸ ਹੈ, ਉਹਨਾਂ ਨੇ ਆ ਕੇ ਇੱਕ ਤਰੁਣ ਕਾਤੀਆ, ਜੋ ਕਿ ਇਹਦੇ ਵਿੱਚ ਵਨ ਆਫ the shooter ਸੀਗਾ ਉਸ ਜੋ ਵਾਰਦਾਤ ਹੈ, ਉਹਨੂੰ ਦਿੱਲੀ ਤੋਂ ਅਰੈਸਟ ਕੀਤਾ ਗਿਆ। ਉਦੋਂ ਬਾਅਦ ਇੱਕ ਗੌਤਮ ਨਾਮ ਕਾ ਸ਼ਖਸ ਹੈ, ਉਹਨੂੰ ਅੰਬਾਲਾ ਰੇਲਵੇ ਸਟੇਸ਼ਨ ਤੋਂ ਅਰੈਸਟ ਕੀਤਾ ਗਿਆ। ਉਹ ਉਸ ਦਿਨ ਜੋ ਆਲਟੋ ਗੱਡੀ ਵਾਰਦਾਤ ਦੇ ਵਿੱਚ ਇਸਤੇਮਾਲ ਹੋਈ ਸੀਗੀ, ਉਹਨੂੰ ਚਲਾ ਰਿਹਾ ਸੀਗਾ। ਇਸ ਦੇ ਨਾਲ ਨਾਲ ਹੀ ਅੱਗੇ ਔਰ ਜੋ ਦੋ ਔਰ ਸ਼ੂਟਰ ਸੀਗੇ, ਇੱਕ ਸੁਖਵਿੰਦਰ ਕਾਲਾ ਹੈਗਾ, ਜੋ ਫਗਵਾੜੇ ਦਾ ਹੈਗਾ, ਉਹਦੀ ਭਾਲ ਹਜੇ ਚੱਲ ਰਹੀ ਹੈਗੀ। ਉਹਦੇ ਨਾਲ ਇੱਕ ਸੰਜੂ ਨਾਂ ਦਾ ਵਿਅਕਤੀ ਹੈ, ਜਿਹਦਾ ਪੂਰਾ ਨਾਮ ਜਸਵਿੰਦਰ ਹੈਗਾ, ਤੇ ਉਹ ਹਜੇ ਪੁਲਿਸ ਉਹਦੀ ਵੀ ਭਾਲ ਕਰ ਰਹੀ ਹੈਗੀ, he is yet to be arrested. ਤੇ ਇਹ ਸਾਰਾ ਦਾ ਸਾਰਾ ਪ੍ਰਕਰਨ ਜੋ ਸੀਗਾ ਕਿ ਸੰਜੂ ਤਾਤੀਆ, ਤਰੁਣ ਉਰਫ ਕਾਤੀਆ, ਸੰਜੂ, ਸੁਖਵਿੰਦਰ ਕਾਲਾ, ਗੌਤਮ ਤੇ ਇਹਨਾਂ ਦੇ ਨਾਲ ਇੱਕ ਦੀਪਾ ਗੋਰਾ ਨਾਂ ਦਾ ਪਰਸਨ, ਇਹਨਾਂ ਨੇ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਇਹਨਾਂ ਦੇ ਜੋ ਸਾਥ ਜਿਨ੍ਹਾਂ ਨੇ ਦਿੱਤਾ ਇੱਥੇ ਫਾਈਨੈਂਸਿੰਗ ਕਰਨ ਦੇ ਲਈ ਪੂਰਾ ਪੂਰਾ ਜੋ ਵਾਰਦਾਤ ਹੈ, ਉਹਦੇ ਵਿੱਚ ਅੱਗੇ ਇੰਦਰਪ੍ਰੀਤ ਔਰ ਇੱਕ ਹਰਦੀਪ ਨਾਂ ਦੇ ਪਰਸਨ ਹੈ, ਜੋ ਮਹਿਤਪੁਰ ਔਰ ਮਹਿਤਪੁਰ ਨਵਾਂ ਸ਼ਹਿਰ ਦੇ ਹੀ ਹੈ। ਇਹਨਾਂ ਨੇ ਆ ਕੇ ਪੈਸੇ ਇਹਨਾਂ ਨੂੰ ਫੜਾਏ ਸੀਗੇ ਸਾਬੀ ਦੇ ਕਹਿਣ ਤੋਂ। ਉਹਦੇ ਨਾਲ ਨਾਲ ਹੀ ਇੱਕ ਇਹਦੇ ਵਿੱਚ ਜੋ ਸਲੀਮ ਦੀ ਵਾਈਫ ਨਾਜ਼ੀਆ, ਮੈਂ ਤੁਹਾਨੂੰ ਦੱਸਿਆ ਕਿ ਉਹਦੇ ਕੋਲੋਂ ਵੈਪਨ ਵਗੈਰਾ ਰਿਕਵਰ ਹੈ। ਟੋਟਲ ਇਹਦੇ ਵਿੱਚ ਇਸ ਕੇਸ ਦੇ ਵਿੱਚ ਹੁਣ ਤੱਕ 8 ਅਰੈਸਟ ਹੋ ਚੁੱਕੇ ਨੇ, ਤਿੰਨ ਅਰੈਸਟ ਹੋਣੇ ਬਾਕੀ ਨੇ, ਆਈਡੈਂਟੀਫਾਈ ਹੋ ਚੁੱਕੇ, ਪੁਲਿਸ ਜਲਦ ਉਹਨਾਂ ਨੂੰ ਵੀ ਫੜ ਲੇਗੀ। ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਤਿੰਨ ਵੈਪਨ, ਦੋ 30 ਬੋਰ ਦੇ ਪਿਸਟਲਸ, ਉਹਨਾਂ ਦੇ ਨਾਲ ਚਾਰ ਮੈਗਜ਼ੀਨਸ, ਇੱਕ 32 ਬੋਰ ਦਾ ਪਿਸਟਲ, ਉਹਦੇ ਨਾਲ ਦੋ ਮੈਗਜ਼ੀਨਸ, ਟੋਟਲ 45 ਕੇ ਤਕਰੀਬਨ ਲਾਈਵ ਰਾਉਂਡਸ ਤੇ ਵਾਰਦਾਤ ਦੇ ਦੌਰਾਨ ਜੋ ਇਸਤੇਮਾਲ ਕੀਤੀ ਹੋਈ ਆਲਟੋ ਕਾਰ ਸੀਗੀ, ਇਹ ਸਾਰੀ ਚੀਜ਼ ਬਰਾਮਦ ਹੋ ਗਈਆਂ ਨੇ। ਇਹਨਾਂ ਦਾ ਜਿਤਨੇ ਵੀ ਅਕਿਊਜ਼ਡ ਹੈ, ਇਹਨਾਂ ਦਾ ਵਾਰਦਾਤ ਦੇ ਨਾਲ ਜੋ ਜੋ ਇਹਨਾਂ ਦਾ ਕਨੈਕਸ਼ਨ ਹੈ, ਉਹ ਐਵੀਡੈਂਸ਼ਰੀ ਤਰੀਕੇ ਨਾਲ ਉਹ ਵੀ ਕਨਫਰਮ ਕਰ ਲਿਆ ਗਿਆ। ਤੇ ਅੱਗੇ ਜਿਵੇਂ ਔਰ ਵੀ ਇਸ ਕੇਸ ਦੇ ਵਿੱਚ ਅਰੈਸਟ ਵਗੈਰਾ ਹੋਣਗੇ, ਉਹ ਮੀਡੀਆ ਸਾਥੀਆਂ ਦੇ ਨਾਲ ਸਾਂਝੇ
ਮੈਡਮ, ਵੈਪਨ ਕਿੱਥੋਂ ਅਰੇਂਜ ਕੀਤੇ ਸੀ ਲੋਕਾਂ ਨੇ?
ਇਹਨਾਂ ਨੇ ਵੈਪਨ, ਜੋ ਇਹਨਾਂ ਦਾ ਇਹ ਤਰੁਣ ਹੈਗਾ, ਆ ਵੀ ਵੈਪਨ ਪ੍ਰੋਵਾਈਡ ਕਰਦਾ ਸੀਗਾ, ਸਲੀਮ ਦੇ ਕੋਲ ਸੀਗੇ। ਤੇ ਅੱਗੇ ਇਹਨਾਂ ਦਾ ਜੋ ਵੈਪਨ ਦੀ ਪੂਰੀ ਟ੍ਰੇਲ ਹੈ, ਜਿਵੇਂ ਮੈਂ ਤੁਹਾਨੂੰ ਕਿਹਾ ਅਰੈਸਟ ਹੋਈਆਂ ਸੀਗੀਆਂ, ਤੇ ਇਹਨਾਂ ਦਾ ਹੁਣ ਤੱਕ ਜੋ ਜੋ ਟ੍ਰੇਲ ਹੈ ਉਹ ਐਸਟੈਬਲਿਸ਼ ਹੋ ਗਈ ਫਾਈਲ ਦੇ ਉੱਪਰ। ਤੇ ਇਹਦੇ ਨਾਲ ਜੋ ਪੈਸੇ ਵੀ ਇਹਨਾਂ ਨੇ ਪ੍ਰੋਵਾਈਡ ਕੀਤੇ, ਇੰਦਰਪ੍ਰੀਤ ਔਰ ਹਰਦੀਪ ਨਾਂ ਦਾ ਪਰਸਨ ਹੈ, ਇਹਨਾਂ ਨੇ ਇਹਨਾਂ ਨੂੰ ਉਹ ਕੀਤੇ। ਇੱਕ ਔਰ ਜੋ ਸ਼ਖਸ ਹੈਗਾ, ਇਹਦੇ ਨਾਲ ਨਾਲ ਮੈਂ ਮੀਡੀਆ ਦੇ ਨਾਲ ਸਾਂਝਾ ਕਰਨਾ ਚਾਹੁੰਦੀ, ਕਿਉਂਕਿ ਉੱਥੋਂ ਵੈਪਨ ਦਾ ਕਲੀਅਰ ਹੋ ਜਾਂਦਾ ਹੈ। ਜੋ ਸਾਬੀ ਇਹਦੇ ਨਾਲ ਮੈਂ ਤੁਹਾਨੂੰ ਦੱਸਿਆ ਇੱਕ ਸਨੀ ਤੇ ਗਿੰਦਾ। ਗਿੰਦਾ ਜੋ ਹੈਗਾ, ਉਹਦਾ ਬ੍ਰਦਰ ਹੈਗਾ ਉੱਥੇ ਚਮਕੌਰ ਸਾਹਿਬ ਦੇ ਵਿੱਚ ਇੱਕ 9 ਮਈ ਨੂੰ ਇੱਕ ਹੋਈ ਸੀਗੀ, ਫਾਇਰਿੰਗ ਦਾ ਕੇਸ ਹੋਇਆ ਸੀਗਾ। ਉਹਦੇ ਬ੍ਰਦਰ ਦੇ ਉੱਪਰ ਵੀ ਸਾਬੀ ਨੇ ਥਰੂ ਇੱਕ ਘੋਗਾ ਨਾਂ ਦਾ ਪਰਸਨ ਹੈ, ਉਹਦੇ ਥਰੂ ਫਾਇਰਿੰਗ ਕਰਾਈ ਸੀਗੀ। ਉਹਨੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤੇ ਸੀਗੇ।
ਮੈਡਮ, ਕਿੱਥੇ ਦੇ ਰਹਿਣ ਵਾਲੇ ਨੇ ਸਾਰੇ ਪਰਸਨ ਜੀ ਇਹ?
ਇਹ ਮੋਸਟਲੀ ਕੁਝ ਫਗਵਾੜਾ ਦੇ ਹੈ, ਕੁਝ ਲੁਧਿਆਣਾ, ਇੱਕ ਜੋ ਇਹ ਤਰੁਣ ਹੈਗਾ, ਪਿਛੋਕੜ ਇਹਦੀ ਲੁਧਿਆਣਾ ਦੀ ਹੈ, ਬਟ ਪ੍ਰੈਜ਼ੈਂਟਲੀ ਅੰਬਾਲਾ 'ਚ ਰਹਿ ਰਿਹਾ ਸੀਗਾ। ਤੇ ਗੌਤਮ ਜੋ ਹੈ ਉਹ ਵੀ ਲੁਧਿਆਣੇ ਦਾ ਹੈਗਾ ਤੇ ਬਟ ਉਹਦੀ ਅਰੈਸਟ ਅੰਬਾਲੇ ਤੋਂ ਹੋਈ ਹੈ। ਇੱਕ ਵਿੱਕੀ ਨਾਂ ਦਾ ਪਰਸਨ ਹੈ, ਉਹ ਵੀ ਲੁਧਿਆਣੇ ਦਾ ਹੈਗਾ। ਨਵਾਂ ਸ਼ਹਿਰ ਦੇ ਕੁਝ ਇਹ ਅਕਿਊਜ਼ਡ ਹੈ ਤੇ ਇਹਦੇ ਨਾਲ ਨਾਲ ਇੱਕ ਫਿਰੋਜ਼ਪੁਰ ਦਾ ਵੀ ਇੱਕ ਐਂਗਲ ਇਹਦੇ ਵਿੱਚ।
ਮੈਮ, ਇੱਕੋ ਪਰਿਵਾਰ ਦੇ ਜਿਵੇਂ ਚਾਰ ਹੈ ਪੂਰੇ ਪਰਿਵਾਰ ਦਾ, ਕੋਈ ਗਰੋਹ ਇਹਨਾਂ ਦਾ ਜਾਂ ਕੀ ਮੈਡਮ, ਇਹ ਕੀ ਕਰਦੇ ਕੀ ਹੈ?
ਇਹ ਸਾਰੇ ਕੇ ਸਾਰੇ ਕਿਉਂਕਿ ਜੋ ਇਹਦੀ ਵਾਈਫ ਹੈ ਉਹਦੇ ਖਾਤੇ ਦੇ ਵਿੱਚ ਪੈਸੇ ਆਏ ਹੋਏ ਹੈ, ਤੋ she was beneficiary of the crime. ਦੂਜਾ ਉਹਦੇ ਕੋਲੋਂ ਵੈਪਨ ਰਿਕਵਰ ਹੋਏ ਹੈਗਾ, ਉਹਦੇ ਬ੍ਰਦਰ ਦੇ ਕੋਲੋਂ ਵੀ ਰਾਉਂਡਸ ਵਗੈਰਾ ਰਿਕਵਰ ਹੋਏ। ਘਰੇ ਕ੍ਰਾਈਮ ਤੋਂ ਬਾਅਦ ਜੋ ਅਕਿਊਜ਼ ਨੇ ਕੱਪੜੇ ਵਗੈਰਾ ਪਾਏ ਹੋਏ ਸੀਗੇ, ਉਹ ਉਹਨਾਂ ਦੇ ਘਰੋਂ ਰਿਕਵਰ ਹੋਏ ਤੇ ਗੱਡੀ ਵੀ ਰਿਕਵਰ ਹੋਈ ਹੈ ਤੇ ਕ੍ਰਾਈਮ ਦੇ ਨਾਲ ਕਾਫੀ ਜ਼ਿਆਦਾ ਉਹਨਾਂ ਦੀ ਐਸੋਸੀਏਸ਼ਨ ਹੈ।
ਮੈਮ, ਪਹਿਲਾਂ ਵੀ ਵਾਰਦਾਤਾਂ ਸ਼ਾਮਿਲ ਨੇ ਇਹ?
ਕ੍ਰਿਮੀਨਲ ਰਿਕਾਰਡ ਹੈ ਜੀ ਇਹਨਾਂ ਦਾ? ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਪਿਛਲਾ?
ਪਹਿਲਾਂ ਮੈਂ ਤੁਹਾਨੂੰ ਚਮਕੌਰ ਸਾਹਿਬ ਵਾਲਾ ਦੱਸ ਦੂੰ ਕਿਉਂਕਿ ਉਹ ਅਨਟ੍ਰੇਸ ਪਿਆ ਸੀਗਾ। 9 ਮਈ ਦਾ ਇਹ ਇਨਸੀਡੈਂਟ ਹੈਗਾ ਤੇ ਉੱਥੇ ਵੀ ਆਹੀ ਜੋ